ਸਵੇਰ ਦੇ 5:30 ਵੱਜ ਗਏ ਤੇ ਆਪਾਂ ਨੇ ਜਿਹੜਾ ਟੈਂਟ ਇਕੱਠਾ ਕਰ ਰਹੇ ਹਾਂ, ਇੱਥੋਂ ਅੱਗੇ ਦੇ ਸਫ਼ਰ ਦੀ ਕਰਨ ਜਾ ਰਹੇ ਹਾਂ ਸ਼ੁਰੂਆਤ। ਬਸ ਟੈਂਟ ਇਕੱਠਾ ਕਰਕੇ ਸਮਾਨ ਜਿਹੜਾ ਆਪਣੇ ਸਾਈਕਲਾਂ ਤੇ ਲੱਦਦੇ ਆ। ਹਾਂਜੀ ਸੁਖਪ੍ਰੀਤ ਜੀ।
ਹਾਂਜੀ ਬਾਈ, ਤਿਆਰੀਆਂ ਨੇ ਬਾਈ, ਟੈਂਟ ਇਕੱਠਾ ਕਰ ਲਿਆ ਤੇ ਹੁਣ ਤੱਕ ਦੇ ਸਫ਼ਰ ਦਾ ਸਭ ਤੋਂ ਛੇਤੀ ਸਫ਼ਰ ਸ਼ੁਰੂ ਹੋਊ ਮੈਨੂੰ ਲੱਗਦਾ। ਇਹ ਜਿੱਦਣ ਦੇ ਆਪਾਂ ਪਿੰਡ ਤੋਂ ਨਿਕਲੇ ਆ, ਸਭ ਤੋਂ ਜਲਦੀ ਸਫ਼ਰ ਹੈ ਇਹ। ਸਾਨੂੰ
ਹਾਂ ਹਾਂ
ਅੱਜ ਉਮੀਦ ਹੈ ਵੀ ਜੈਪੁਰ ਪਹੁੰਚ ਜਾਈਏ, ਇਹ ਉਮੀਦ ਨਾਲ ਨੌਜਵਾਨ ਚੱਲੇ ਨੇ।
ਪਹੁੰਚ ਜਾਵਾਂਗੇ ਜੈਪੁਰ ਤਾਂ ਅੱਜ ਮੈਨੂੰ ਲੱਗਦਾ।
ਕਾਹਲੀ ਦਾ ਗੱਲ ਕਰ, ਖੈਰ ਕੋਈ ਨਹੀਂ। 82, 80, 82 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ ਜੈਪੁਰ ਤੱਕ ਦਾ ਇੱਥੋਂ। ਸੋਹਣਾ ਰੋਡ ਆ ਇਹ ਹਾਈਵੇ ਤੇ, ਸਫ਼ਰ ਵਧੀਆ ਮਤਲਬ ਚੱਲੀ ਜਾਂਦਾ।
ਤੇ ਸਮਾਨ ਜਿਹੜਾ ਆਪਾਂ ਨੇ ਸਾਰਾ ਇਕੱਠਾ ਕਰ ਲਿਆ ਤੇ ਬੈਗ ਆਪਣੇ ਰੈਡੀ ਨੇ ਤੇ ਹੁਣ ਟੈਂਟ ਲਾਹੁਣ ਜਾ ਰਹੇ ਹਨ ਤੇ ਬਸ ਇੱਥੋਂ ਫਿਰ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਦੇ ਹਾਂ। ਸਮਾਨ ਇਕੱਠਾ ਕਰਦੇ ਕਰਦਿਆਂ ਨੂੰ 6:15 ਦਾ ਟਾਈਮ ਹੋ ਗਿਆ ਤੇ ਸਾਈਕਲ ਆਪਣੇ ਲੋਡ ਨੇ ਤੇ ਹੁਣ ਬਸ ਪੈਡਲ ਮਾਰਨ ਦੀ ਦੇਰੀ ਆ। ਪੈਡਲ ਮਾਰ ਕੇ ਫਿਰ ਜਿਹੜਾ ਕਰਦੇ ਆ ਸਫ਼ਰ ਦੀ ਸ਼ੁਰੂਆਤ। ਚਲੋ ਚੱਲਦੇ ਆਂ ਜੀ ਬਸ ਹੁਣ। ਬਾਕੀ ਸਾਰਾ ਸਮਾਨ ਜਿਹੜਾ ਆਪਾਂ ਨੇ ਸਾਈਕਲਾਂ ਦੇ ਉੱਤੇ ਲੱਦ ਲਿਆ ਤੇ ਹੁਣ ਚੱਲਦੇ ਆਂ ਆਪਾਂ ਅੱਗੇ ਦੀ ਵੱਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਫ਼ਰ ਸਟਾਰਟ ਕਰਨ ਲੱਗੇ ਹਾਂ ਜੈਪੁਰ ਤੱਕ ਦਾ, ਹਨਾ। 82 ਕਿਲੋਮੀਟਰ ਦੀ ਦੂਰੀ ਹੈ ਜੈਪੁਰ ਦੀ ਇੱਥੋਂ ਤੇ ਅੱਜ ਜੈਪੁਰ ਪਹੁੰਚਾਂਗੇ। ਇੱਧਰ ਢਾਬਾ ਆਇਆ ਸੀਗਾ ਰਾਧਾ ਰਾਣੀ ਰਸੋਈ ਤੇ ਇੱਥੇ ਜਿਹੜਾ ਆਪਾਂ ਬੈਠ ਕੇ ਚਾਹ ਪੀਂਦੇ ਆ ਤੇ ਉਸ ਤੋਂ ਬਾਅਦ ਸਫ਼ਰ ਸ਼ੁਰੂ ਕਰਦੇ ਆ। ਤੇ ਕਿਲੋਮੀਟਰ ਜਿਹੜਾ ਆਪਾਂ ਅੱਗੇ ਆ ਗਏ ਸੀਗੇ, ਹਨਾ। ਤੇ ਹੁਣ ਆਪਾਂ ਜਿਹੜੀ ਵਲੌਗ ਦੀ ਸ਼ੁਰੂਆਤ ਕਰਦੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਤੁਹਾਨੂੰ ਸਾਰਾ ਜਿਹੜਾ ਅੱਜ ਦਾ ਸਫ਼ਰ ਦਿਖਾਵਾਂਗੇ ਆਪਾਂ।
ਇੱਥੇ ਰਾਧਾ ਰਾਣੀ ਰਸੋਈ ਤੇ ਜਿਹੜੀ ਚਾਹ ਪੀਣ ਲੱਗੇ ਸੀ ਨਾ, ਤੇ ਆਪਾਂ ਨੂੰ ਬਾਈ ਮਿਲੇ ਨੇ। ਕੀ ਹਾਲ ਚਾਲ ਆ ਬਾਈ?
ठीक है भाई साहब।
क्या नाम है आपका?
मेरा नाम रतन है सर।
ठीक है, आप अभी ये मूंगफली लेके जा रहे हो जयपुर? ਤੇ ਇਹ ਬਾਈ ਮਿਲੇ ਨੇ ਤੇ ਆਪਣੀ ਮੂੰਗਫਲੀ ਵੇਚਣ ਜਾ ਰਹੇ ਨੇ ਇਹ ਜੈਪੁਰ। ਤੇ आपकी खुद की है ना, खेती करते हो आप? ਤੇ ਫਿਰ गाड़ी?
गाड़ी अपनी है।
गाड़ी भी अपनी है, खुद ही बेचने जा रहे हो। ਤੇ ਉੱਥੇ ਮੰਡੀ ਹੁੰਦੀ ਆ ਨਾ ਜੈਪੁਰ ਮੇਂ? ਤੇ ਜੈਪੁਰ ਕਹਿੰਦੇ ਵੀ ਮੰਡੀ ਆ ਤੇ ਉੱਥੇ ਮੂੰਗਫਲੀ ਵੇਚਣ ਜਾ ਰਹੇ ਨੇ। ਇੱਧਰ ਟਰੱਕ ਜਿਹੜਾ ਲੋਡ ਆ ਬਾਈਆਂ ਦਾ। आप पुष्कर से हो? पुष्कर से, ਠੀਕ ਆ ਬਈ। ਚਲੋ ਠੀਕ ਆ ਬਾਈ, मिलते हैं ਫਿਰ। ਤੇ ਬਾਈ ਹੁਣੀ ਜਿਹੜੇ ਕਿਸਾਨ ਨੇ ਨਾ, ਤੇ ਮੂੰਗਫਲੀ ਕਹਿੰਦੇ ਵੀ ਵੇਚਣ ਜਾ ਰਹੇ ਨੇ ਜੈਪੁਰ। ਤੇ ਇਹ ਵੀ ਆ ਜਿਹੜਾ ਹੋਟਲ ਜਿਹਾ ਬਣਿਆ ਹੋਇਆ ਰਾਧਾ ਰਾਣੀ ਰਸੋਈ, ਤੇ ਇੱਥੇ ਬਾਈ ਉਹਨਾਂ ਨੇ ਵੀ ਚਾਹ ਪੀਤੀ ਆ ਤੇ ਅਸੀਂ ਵੀ ਇੱਥੇ ਮਿਲ ਗਏ ਬਾਈ ਹੁਣੀ ਤੇ ਗੱਲਾਂ ਬਾਤਾਂ ਕੀਤੀਆਂ। ਤੇ ਬਾਈ ਉਹਨਾਂ ਨੇ ਦੱਸਿਆ ਵੀ ਅਸੀਂ ਵੀ ਜਾ ਰਹੇ ਹਾਂ ਮੂੰਗਫਲੀ ਵੇਚਣ ਤੇ ਆਪਣਾ ਸਵੇਰੇ ਸਵੇਰੇ ਜਿਹੜਾ ਇਹ ਜਾ ਰਹੇ ਨੇ ਮੰਡੀ ਦੀ ਵੱਲ, ਜੈਪੁਰ ਮੰਡੀ ਦੀ ਵੱਲ। ਸਮਾਂ ਜਿਹੜਾ 6:30 ਦਾ ਹੋਇਆ ਨਾ, ਰੋਡ ਜਿਹੜਾ ਪੂਰਾ ਤੁਸੀਂ ਦੇਖੋ ਵੀ ਪੂਰਾ ਟ੍ਰੈਫਿਕ ਦੇ ਨਾਲ ਆ ਹਨਾ ਭਰਿਆ ਹੋਇਆ। ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਨੈਸ਼ਨਲ ਹਾਈਵੇ ਤੇ, ਤੇ ਮੇਨ ਰੋਡ ਆ ਨਾ, ਤੇ ਅਜਮੇਰ ਤੋਂ ਦਿੱਲੀ ਨੂੰ ਜੋੜਦਾ ਇਹ ਰੋਡ ਆ ਨਾ। ਤੇ ਰਸਤੇ ਦੇ ਵਿੱਚ ਜੈਪੁਰ ਨੂੰ ਵੀ ਬਹੁਤ ਲੋਕ ਜਿਹੜੇ ਇੱਥੋਂ ਜਾਂਦੇ ਨੇ, ਜਿਵੇਂ ਉਹ ਬਾਈ, ਹਾਂ ਹਾਂ, ਸਵੇਰੇ ਮੂੰਗਫਲੀ ਵੇਚਣ ਜਾ ਰਹੇ ਨੇ ਨਾ।
ਸਮਾਂ ਜਿਹੜਾ 7:30 ਵਜੇ ਦਾ ਹੋ ਗਿਆ ਹਨਾ। ਤਰੀਕ ਹੈਗੀ 9, 11ਵਾਂ ਮਹੀਨਾ 2025 ਤੇ ਆਪਾਂ ਜੈਪੁਰ ਦੀ ਵੱਲ ਜਿਹੜਾ ਸਫ਼ਰ ਕਰ ਰਹੇ ਹਾਂ ਨਾ, ਤੇ ਰਾਮਨਗਰ ਦੀ ਦੂਰੀ ਜਿਹੜੀ ਇੱਥੋਂ 3 ਕਿਲੋਮੀਟਰ ਦੂਰ ਜਿਹੜਾ ਰਾਮਨਗਰ ਆ। ਚੜ੍ਹਦੇ ਸੂਰਜ ਨਾਲ ਕਹਿੰਦੇ ਸਾਈਕਲਾਂ ਦੇ ਪੈਡਲ ਨੌਜਵਾਨਾਂ ਨੇ ਮਾਰਤੇ ਤੇ ਅੱਜ ਜਿਹੜਾ ਸਫ਼ਰ ਜੈਪੁਰ ਤੱਕ ਦਾ ਪੂਰਾ ਕਰਨਾ। 68-67 ਕਿਲੋਮੀਟਰ ਦੀ ਦੂਰੀ ਆ ਜੀ ਜੈਪੁਰ ਦੀ। ਤੇ ਜੈਪੁਰ ਜਾ ਕੇ ਅੱਜ ਸਟੇ ਕਰਾਂਗੇ, ਜੈਪੁਰ ਰੁਕਾਂਗੇ ਅੱਜ ਜਾ ਕੇ। ਤੇ ਇਹ ਕੰਪਨੀ ਆ ਜੀ ਗੁਰੂ ਸੋਲਰ, ਤੇ ਰਾਜਸਥਾਨ ਦੇ ਦੁੱਧੂ ਸ਼ਹਿਰ ਦੇ ਵਿੱਚ ਜਿਹੜੀ ਇਹ ਕੰਪਨੀ ਆ ਹਨਾ। ਤੇ ਦੁੱਧੂ ਸ਼ਹਿਰ ਦੀ ਉਰੋਂ ਦੂਰੀ ਹੈਗੀ 2 ਕਿਲੋਮੀਟਰ। ਉਹ ਸਾਹਮਣੇ ਅੱਗੇ ਜਿਹੜਾ ਦੁੱਧੂ ਸ਼ਹਿਰ ਆ, ਆਹ ਸਾਰੇ ਲੋਕ ਜਿਹੜੇ ਆ ਰਹੇ ਨੇ, ਇਹ ਬਾਈ ਸਾਰੇ ਹਨਾ ਕੰਮ ਕਰ ਰਹੇ ਨੇ ਇਸ ਕੰਪਨੀ ਦੇ ਵਿੱਚ। ਗੁਰੂ ਸੋਲਰ ਨਾਂ ਦੀ ਕੰਪਨੀ ਆ ਤੇ ਇੱਥੇ ਜਿਹੜੀਆਂ ਸੋਲਰ ਪਲੇਟਾਂ ਤਿਆਰ ਕੀਤੀਆਂ ਜਾਂਦੀਆਂ ਨੇ, ਆਹ ਸਾਰੇ ਕਰਮਚਾਰੀ ਨੇ ਜੀ ਇੱਥੇ ਦੇ। ਬਹੁਤ ਵੱਡੀ ਕੰਪਨੀ ਆ ਹਨਾ। ਤੇ ਆਪਾਂ ਦੁੱਧੂ ਸ਼ਹਿਰ ਪਹੁੰਚ ਗਏ ਜੀ। ਗੂਗਲ ਮੈਪ ਤੇ ਦੱਸ ਰਿਹਾ 63 ਕਿਲੋਮੀਟਰ ਤੇ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਇਹ ਦੱਸ ਰਿਹਾ ਵੀ 65 ਕਿਲੋਮੀਟਰ ਦੂਰ ਆ ਜੈਪੁਰ। ਤੇ ਸਮਾਂ ਸਵੇਰ ਦੇ 8 ਵੱਜ ਚੁੱਕੇ ਨੇ ਤੇ ਆਪਾਂ ਜਿਹੜੇ ਦੁੱਧੂ ਸ਼ਹਿਰ ਪਹੁੰਚ ਗਏ ਤੇ ਤਕਰੀਬਨ ਆਪਾਂ ਨੇ 17 ਤੋਂ 19 ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰ ਲਿਆ। ਤੇ ਅੱਜ ਆਪਾਂ ਜੈਪੁਰ ਤੱਕ ਦਾ ਸਫ਼ਰ ਕਰਾਂਗੇ ਹਨਾ। 63 ਕਿਲੋਮੀਟਰ ਜਿਹੜਾ ਆਪਣਾ ਰਹਿ ਗਿਆ, ਦੇਖਦੇ ਹਾਂ ਕਿੰਨੇ ਸਮੇਂ ਦੇ ਵਿੱਚ ਤੇ ਕਿੰਨੇ ਵਜੇ ਤੱਕ ਜਿਹੜਾ ਆਪਾਂ ਜੈਪੁਰ ਪਹੁੰਚਦੇ ਹਾਂ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਤੁਹਾਨੂੰ ਜਿਹੜਾ ਅੱਜ ਦਾ ਸਾਰਾ ਸਫ਼ਰ ਆਪਾਂ ਦਿਖਾਉਂਦੇ ਰਹਾਂਗੇ। ਦੁਕਾਨਾਂ ਹਲੇ ਬੰਦ ਨੇ ਕਿਉਂਕਿ ਸਵੇਰ ਦਾ 8 ਵਜੇ ਦਾ ਸਮਾਂ ਹਨਾ। ਤੇ ਆਪਾਂ ਜਿਹੜਾ ਸ਼ਹਿਰ ਕ੍ਰਾਸ ਕਰ ਰਹੇ ਹਾਂ ਨਾ, ਤੇ ਅੱਗੇ ਜਿਹੜੀ ਮਾਰਕੀਟ ਬਣੀ ਆ ਰੋਡ ਤੇ, ਖੱਬੇ ਹੱਥ ਤੇ ਸੱਜੇ ਹੱਥ ਜਿਹੜੇ ਦੋਨੇ ਪਾਸੇ ਮਾਰਕੀਟ ਬਣੀ ਹੋਈ ਆ, ਇੱਧਰ ਵੀ ਜਿਹੜੀ ਮਾਰਕੀਟ ਆ ਨਾ। ਤੇ ਆਪਾਂ ਜਿਹੜਾ ਜੈਪੁਰ ਦੀ ਵੱਲ ਸਫ਼ਰ ਕਰ ਰਹੇ ਹਾਂ ਨਾ, ਸਾਹਮਣੇ ਬੋਰਡ ਆਇਆ ਸਾਵੜ ਦਾ ਤੇ ਜੈਪੁਰ ਜਿਹੜਾ ਸਿੱਧਾ ਏ ਤੇ ਆਪਾਂ ਖੱਬੇ ਪਾਸੇ ਮੁੜਾਂਗੇ। ਤਕਰੀਬਨ ਇੱਥੋਂ 50 ਕਿਲੋਮੀਟਰ ਦੀ ਦੂਰੀ ਰਹਿ ਗਈ ਜੈਪੁਰ ਦੀ। ਤੇ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ, ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਪਾਤਸ਼ਾਹੀ ਦਸਵੀਂ ਸਾਵਰਦਾ ਸਾਹਿਬ। ਇੱਥੋਂ 1.5 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਗੁਰਦੁਆਰਾ ਸਾਹਿਬ ਤੇ 50 ਕਿਲੋਮੀਟਰ ਦਾ ਸਫ਼ਰ ਜਿਹੜਾ ਅੱਜ ਆਪਣਾ ਰਹਿ ਗਿਆ। ਤੇ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਦੇ ਆਂ ਤੇ ਨਾਲੇ ਲੰਗਰ ਪਾਣੀ ਛਕਦੇ ਆਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਆਪਾਂ ਅੱਗੇ ਦਾ ਸਫ਼ਰ ਕਰਾਂਗੇ ਤੈਅ। ਤੇ ਆਪਾਂ ਗੁਰਦੁਆਰਾ ਸਾਹਿਬ ਤੋਂ 600 ਮੀਟਰ ਦੀ ਦੂਰੀ ਤੇ ਆ ਨਾ, ਯਾਨੀ ਕਿ ਅੱਧਾ ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਨੇ। ਤੇ ਆਹ ਪਿੰਡ ਸਾਵੜ ਦਾ ਤੇ ਸਾਹਮਣੇ ਮਹਾਤਮਾ ਗਾਂਧੀ ਗਵਰਨਮੈਂਟ ਸਕੂਲ ਸਾਵੜ ਦਾ। ਤੇ ਆਪਾਂ ਜਿਹੜਾ ਸਾਹਮਣੇ ਜਾਵਾਂਗੇ ਤੇ ਚੱਲਦੇ ਆਂ ਗੁਰਦੁਆਰਾ ਸਾਹਿਬ। ਇਹ ਆ ਪਿੰਡ, ਰਾਜਸਥਾਨ ਦਾ ਪਿੰਡ ਸਾਵੜ ਦਾ। ਤੇ ਘੈਂਟ ਆ ਮਾਹੌਲ, ਬਹੁਤ ਸੋਹਣਾ ਪਿੰਡਾਂ ਵਾਲਾ ਹਨਾ। ਤੇ ਹਰੇਕ ਘਰ ਦੇ ਵਿੱਚ ਜਿਹੜੇ ਤੁਹਾਨੂੰ ਪਸ਼ੂ ਮਿਲ ਜਾਣਗੇ ਹਨਾ। ਪਿੰਡ ਦਾ ਪੂਰਾ ਜਿਹੜਾ ਪਾਰ ਕਰਕੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਵਰਦਾ ਸਾਹਿਬ, ਤਹਿਸੀਲ ਮੌਜਮਾਬਾਦ, ਜ਼ਿਲ੍ਹਾ ਜੈਪੁਰ, ਰਾਜਸਥਾਨ। ਤੇ ਇੱਥੇ ਜਿਹੜੀਆਂ ਪੰਜਾਬ ਨੰਬਰ ਗੱਡੀਆਂ ਵੀ ਖੜੀਆਂ ਨੇ ਨਾ। ਠੀਕ ਹੈ ਜੀ, PB 06 ਗੱਡੀ ਹੈ ਨਾ, ਆਪਣੇ ਪੰਜਾਬ ਵਾਲੇ ਬਾਈਆਂ ਦੀ ਉਹ ਗੱਡੀ ਹੈ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਸਮਾਂ ਜਿਹੜਾ 10 ਵੱਜ ਚੁੱਕੇ ਨੇ ਨਾ, ਤੇ 10 ਵਜੇ ਆਪਾਂ ਪਹੁੰਚ ਗਏ ਜੀ ਸਾਵਰਦਾ ਸਾਹਿਬ। ਸਵੇਰੇ ਜਿਹੜਾ ਆਪਾਂ ਨੇ 6, 6:30 ਵਜੇ ਜਿਹੜਾ ਸਫ਼ਰ ਸ਼ੁਰੂ ਕਰਿਆ ਸੀ ਨਾ, ਤੇ 30-35 ਕਿਲੋਮੀਟਰ ਦਾ ਸਫ਼ਰ ਜਿਹੜਾ ਆਪਾਂ ਨੇ ਤੈਅ ਕਰ ਲਿਆ। ਤੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਸਾਵਰਦਾ ਸਾਹਿਬ, ਪਾਤਸ਼ਾਹੀ 10ਵੀਂ। ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਹਜੂਰ ਸਾਹਿਬ ਵੱਲ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਥੇ ਵੀ ਰੁਕੇ ਸੀਗੇ, ਹਨਾ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਹਾਂ ਦਰਸ਼ਨ। ਤੇ ਆਪਾਂ ਨੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਏ ਹਨਾ, ਤੇ ਇੱਧਰ ਪੁਰਾਤਨ ਗੁਰਦੁਆਰਾ ਸਾਹਿਬ ਨੇ, ਇੱਧਰ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆਪਾਂ, ਲੈ ਕੇ ਚੱਲਦੇ ਹਾਂ ਪੁਰਾਤਨ ਗੁਰਦੁਆਰਾ ਸਾਹਿਬ। ਬਾਕੀ ਆਪਾਂ ਬਾਈ ਜੀ ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਨਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਰੇ ਦੇ ਰਹਿਣ ਵਾਲੇ ਹੋ ਬਾਈ ਜੀ?
ਹਾਂਜੀ, ਹਾਂਜੀ।
ਸਾਵਰਦਾ ਗਾਉਂ?
ਸਾਵਰਦਾ ਸਾਹਿਬ।
ਹਾਂਜੀ।
ਮਹਾਰਾਜ ਇੱਧਰ ਹੀ ਵਿਰਾਜਮਾਨ ਹੋਏ ਸੀ, ਉਸ ਟਾਈਮ ਆਏ ਸੀ ਨਾ।
ਠੀਕ ਹੈ ਜੀ।
ਫਿਰ ਇੱਧਰ ਚਰਨ ਸਾਹਿਬ ਬਣਾ ਕੇ ਉਹਨਾਂ ਦੀ ਜਗ੍ਹਾ ਬਣਾ ਦਿੱਤੀ।
ਠੀਕ ਹੈ ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪ੍ਰਾਪਤ ਧਰਤੀ, ਯਾਨੀ ਕਿ ਇੱਥੇ ਬਿਰਾਜਮਾਨ ਹੋਏ ਸੀਗੇ ਗੁਰੂ ਗੋਬਿੰਦ ਸਿੰਘ ਜੀ, ਹੈ ਨਾ, ਮਹਾਰਾਜ। ਤੇ ਪੁਰਾਤਨ ਗੁਰਦੁਆਰਾ ਸਾਹਿਬ ਨੇ ਇਹ, ਹੈ ਨਾ ਜੀ? ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਦਰਸ਼ਨ ਕਰਵਾਏ ਤੁਹਾਨੂੰ ਆਪਾਂ ਨੇ ਪੁਰਾਤਨ ਗੁਰਦੁਆਰਾ ਸਾਹਿਬ ਦੇ। ਤੇ ਇਹ ਸਾਰੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਪੁਰਾਤਨ ਇਮਾਰਤ ਆ ਜੀ ਇਹ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਸੰਤ ਬਾਬਾ ਕਾਨਰਦਾਸ ਜੀ ਤਪ ਸਥਾਨ ਦੇ, ਹੈ ਨਾ। ਤੇ संत बाबा कानरदास जी 12 साल बैठकर भक्ति करते रहे। गुरु गोबिंद सिंह जी सन 1706-7 में दक्षिण नांदेड़ में जाते समय दर्शन। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸੰਤ ਬਾਬਾ ਕਾਨਰਦਾਸ ਜੀ ਨੇ ਜਿੱਥੇ ਬੈਠ ਕੇ 12 ਸਾਲ ਜਿਹੜੀ ਭਗਤੀ ਕੀਤੀ ਸੀ, ਹੈ ਨਾ। ਤੇ ਆਹ ਸਾਹਮਣੇ ਇਤਿਹਾਸ ਲਿਖਿਆ ਹੋਇਆ ਬੋਰਡ ਦੇ ਉੱਤੇ, ਇਹ ਵੀ ਤੁਹਾਨੂੰ ਆਪਾਂ ਜਿਹੜਾ ਇਤਿਹਾਸ ਤੋਂ ਕਰਵਾਉਂਦੇ ਹਾਂ ਜਾਣੂ। संत बाबा कानरदास जी 12 साल बैठकर भक्ति करते रहे। गुरु गोबिंद सिंह जी सन 1706-7 में दक्षिण नांदेड़ में जाते समय दर्शन दिए। गुरु साहिब की आज्ञा से संतों ने बावड़ी साहिब खुदवाई। ਜਿਹੜੀ ਸੰਤ ਬਾਬਾ ਕਾਨਰਦਾਸ ਜੀ ਨੇ ਇੱਥੇ ਬਾਉਲੀ ਸਾਹਿਬ ਖੁਦਵਾਈ ਸੀ, ਹੈ ਨਾ, ਉਹ ਅੱਜ ਵੀ ਇੱਥੇ ਮੌਜੂਦ ਨੇ। ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਪਹਿਲਾਂ ਤੁਹਾਨੂੰ ਆਪਾਂ ਭਗਤੀ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ, ਸੰਤ ਬਾਬਾ ਕਾਨਰਦਾਸ ਜੀ ਨੇ ਜਿੱਥੇ ਭਗਤੀ ਕੀਤੀ ਸੀਗੀ, ਹੈ ਨਾ। ਤੇ ਆਹ ਉਹ ਸਥਾਨ ਹੈ ਜੀ ਜਿੱਥੇ ਸੰਤ ਬਾਬਾ ਕਾਨਰਦਾਸ ਜੀ ਨੇ ਭਗਤੀ ਕੀਤੀ ਸੀ। ਤੇ ਸਾਹਮਣੇ ਜਿਹੜਾ ਤੁਸੀਂ ਫੋਟੋ ਦੇ ਵਿੱਚ ਦੇਖ ਵੀ ਰਹੇ ਹੋ, ਚਿੱਤਰਕਾਰੀ ਕੀਤੀ ਹੋਈ ਹੈ ਜੀ ਦੀਵਾਰ ਦੇ ਉੱਤੇ, ਤੇ ਤੁਸੀਂ ਦੇਖ ਸਕਦੇ ਹੋ, ਹਨਾ। ਤੇ ਉਵੇਂ ਦਾ ਹੀ ਜਿਹੜਾ ਫੋਟੋ ਤਿਆਰ ਕੀਤੀ ਹੋਈ ਹੈ ਨਾ। ਤੇ ਆਹ ਉਹ ਸਥਾਨ ਜਿੱਥੇ ਸੰਤ ਬਾਬਾ ਕਾਨਰਦਾਸ ਜੀ ਨੇ ਜਿਹੜੀ ਇੱਥੇ ਭਗਤੀ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਿਲੇ ਸੀਗੇ, ਹਨਾ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਪੁਰਾਤਨ ਬਾਉਲੀ ਸਾਹਿਬ ਦੇ, ਜਿਹੜੇ ਬਾਉਲੀ ਸਾਹਿਬ ਸੰਤ ਬਾਬਾ ਕਾਨਰਦਾਸ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਆਗਿਆ ਦੇ ਨਾਲ ਖੁਦਵਾਈ ਸੀ, ਹੈ ਨਾ। ਗੁਰੂ ਗੋਬਿੰਦ ਸਿੰਘ ਜੀ ਨੇ ਆਗਿਆ ਦਿੱਤੀ ਸੀ ਸੰਤ ਕਾਨਰਦਾਸ ਜੀ ਨੂੰ ਤੇ ਉਹਨਾਂ ਨੇ ਜਿਹੜੀ ਇਹ ਬਾਉਲੀ ਸਾਹਿਬ ਖੁਦਵਾਈ ਸੀ, ਹੈ ਨਾ। ਪੁਰਾਤਨ ਬਾਉਲੀ ਸਾਹਿਬ ਨੇ ਜੀ, ਕਰੋ ਦਰਸ਼ਨ।
ਆਪਾਂ ਇਸ ਸਮੇਂ ਬੈਠੇ ਹਾਂ ਜੀ ਗੁਰਦੁਆਰਾ ਸ਼੍ਰੀ ਸਾਵਰਦਾ ਸਾਹਿਬ ਪਾਤਸ਼ਾਹੀ ਦਸਵੀਂ, ਤੇ ਇਹ ਬਾਬਾ ਜੀ ਨੇ ਇੱਥੇ ਸੇਵਾ ਕਰਦੇ ਨੇ 10-15 ਸਾਲਾਂ ਤੋਂ, ਤੇ ਬਾਬਾ ਜੀ ਆਪਣੇ ਨਾਲ ਇਤਿਹਾਸ ਦੀ ਸਾਂਝ ਪਾਉਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਥਾਨ ਗੁਰਦੁਆਰਾ ਪਾਤਸ਼ਾਹੀ ਦਸਵੀਂ ਸਾਵਰਦਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਸੰਗਤ ਦੇ ਵਿੱਚ ਸਾਂਝੀ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਇੱਥੇ ਉਦਾਸੀ ਸੰਤਾਂ ਨੇ ਆਣ ਕੇ ਤਪ ਕੀਤਾ ਹੈ। ਉਸ ਤੋਂ ਬਾਅਦ ਲੱਖੀ ਸ਼ਾਹ ਵਣਜਾਰਾ 1676 ਈਸਵੀ ਜੀ ਦੇ ਗੁਰੂ ਤੇਗ ਬਹਾਦਰ ਦੇ ਧੜ ਦਾ ਸੰਸਕਾਰ ਕੀਤਾ ਹੈ ਦਿੱਲੀ ਵਿੱਚ। ਉਹ ਆਪਣੇ ਉਹਨਾਂ ਦਾ ਮਕਾਨ ਸੀਗਾ ਰਕਾਬਗੰਜ ਗੁਰਦੁਆਰਾ, ਉਹਨਾਂ ਦਾ ਮਕਾਨ, ਉਹ ਆਪਣੇ ਰੂਹ ਦੇ ਵਿੱਚ ਲਪੇਟ ਕਰਕੇ ਗੁਰੂ ਦੇ ਦੇਹ ਨੂੰ ਸੰਸਕਾਰ ਕੀਤਾ ਸੀ। ਭਾਈ ਸੀਸ ਜਿਹੜਾ ਸੀ ਉਹ ਜੇਤਾ ਜੀ ਅਨੰਦਪੁਰ ਸਾਹਿਬ ਲੈ ਕੇ ਗਏ ਸੀਗੇ ਤੇ ਉਹਨਾਂ ਨੂੰ ਐਲਾਨ ਸੀਗਾ ਕਿ ਦੇਹ ਨੂੰ ਤੇ ਉਹਨਾਂ ਧੜ ਨੂੰ ਕੋਈ ਹੱਥ ਨਾ ਲਾਵੇ। ਪਰ ਗੁਰੂ ਦੀ ਕਿਰਪਾ ਹੋਈ, ਉਹਨਾਂ ਦੀ ਪਰਮਾਤਮਾ ਨੇ ਹਿੰਮਤ ਬਖਸ਼ੀ ਤੇ ਉਹ ਧੜ ਨੂੰ ਸੰਸਕਾਰ ਕਰਕੇ ਉੱਥੋਂ ਨਿਕਲ ਬਚ ਬਚਾਅ ਕਰਦੇ ਹੋਏ ਇੱਥੇ ਪਹੁੰਚੇ। ਇੱਥੇ ਪਹੁੰਚ ਕਰਕੇ ਉਹਨਾਂ ਨੇ ਪਤਾ ਲੱਗਿਆ ਕਿ ਉਦਾਸੀ ਸੰਤਾਂ ਦੀ ਭੂਮੀ ਹੈ, ਤੇ ਉਹਨਾਂ ਨੇ ਉਹਨਾਂ ਦੀ ਯਾਦ ਵਿੱਚ ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਅੱਜ ਵੀ ਉਹ ਗੁਰਦੁਆਰਾ ਸਾਹਿਬ ਮੌਜੂਦ ਹੈ। ਕਈ ਸਮਾਂ ਇੱਥੇ ਰੁਕੇ, ਕੁਝ ਉਹਨਾਂ ਦੇ ਸਿੰਘ ਜਿਹੜੇ ਸੀਗੇ ਲੱਖੀ ਸ਼ਾਹ ਵਣਜਾਰੇ ਦੇ ਨਾਲ ਚਲੇ ਗਏ, ਕੁਝ ਵੰਸ਼ਜ ਇੱਥੇ ਰੁਕ ਗਏ। ਉਸ ਤੋਂ ਬਾਅਦ ਇੱਕ ਸੰਤ ਹੋਏ ਬਾਬਾ ਕੰਨਰ ਦਾਸ ਜੀ। ਬਾਬਾ ਕੰਨਰ ਦਾਸ ਜੀ ਨੇ 12 ਸਾਲ ਬੈਠ ਕੇ ਤਪ ਕੀਤਾ ਹੈ। ਬੋਹੜ ਥੱਲੇ ਉਹਨਾਂ ਦਾ ਧੂਣਾ ਸਾਹਿਬ ਬਣਿਆ ਹੈ। ਗੁਰੂ ਸਾਹਿਬ ਜਦੋਂ ਨੰਦੇੜ, ਆਪਣੇ ਸਾਬੋ ਕੀ ਤਲਵੰਡੀ ਤੋਂ ਜੈਪੁਰ ਪਹੁੰਚਦੇ ਆ, ਜੈਪੁਰ ਪਹੁੰਚ ਕੇ ਰਾਜੇ ਮਹਾਰਾਜੇ ਨੂੰ ਕਿਰਪਾਨ ਭੇਂਟ ਕਰਦੇ ਆ। ਉਸ ਤੋਂ ਬਾਅਦ ਸ਼ੁਕਰਾਨਾ ਕਰਨ ਵਾਸਤੇ ਜਾਂ ਸਤਿਗੁਰ ਦੀ ਕਿਰਪਾ ਹੋਈ, ਇਸ ਸਥਾਨ ਤੇ ਪਹੁੰਚਦੇ ਆ। ਇਸ ਸਥਾਨ ਤੇ ਪਹੁੰਚ ਕਰਕੇ ਗੁਰੂ ਸਾਹਿਬ ਸੰਤ ਬਾਬਾ ਕਾਨਰ ਦਾਸ ਜੀ ਨੂੰ ਦਰਸ਼ਨ ਦਿੰਦੇ ਆ। ਬਾਬਾ ਕਾਨਰ ਦਾਸ ਜੀ ਗੁਰੂ ਸਾਹਿਬ ਦੇ ਨਮਸਕਾਰ ਕਰਦੇ ਆ, ਮੱਥਾ ਟੇਕਦੇ ਆ ਤੇ ਗੁਰੂ ਸਾਹਿਬ ਦੇ ਚਰਨ ਧੋਣ ਵਾਸਤੇ ਬਾਉੜੀ ਸਾਹਿਬ ਪਟਾਉਂਦੇ ਆ। ਕਹਿੰਦੇ ਇੱਕ ਰਾਤ ਦੇ ਜਿੰਨਾ ਡੂੰਘੀ ਗਈ, 30 ਫੁੱਟ ਗਈ, 30 ਫੁੱਟ ਤੇ ਸਤਿਗੁਰ ਦੀ ਕਿਰਪਾ ਹੋਈ ਤੇ ਪਾਣੀ ਆਇਆ। ਅੱਜ ਵੀ ਗੁਰੂ ਦੀ ਕਿਰਪਾ ਨਾਲ 30 ਫੁੱਟ ਹੀ ਹੈ। ਤੇ ਗੁਰੂ ਸਾਹਿਬ ਦੇ ਚਰਨ ਧੋਏ, ਕੁਝ ਸਮਾਂ ਇੱਥੇ ਰੁਕੇ, ਵਾਰਤਾਲਾਪ ਕੀਤੀ ਤੇ ਗੁਰੂ ਸਾਹਿਬ, ਸੰਤਾਂ ਨੇ ਆਗ੍ਰਹਿ ਕੀਤਾ, ਸਾਨੂੰ ਕੋਈ ਨਿਸ਼ਾਨੀ ਭੇਟ ਕਰਕੇ ਜਾਓ। ਤੇ ਗੁਰੂ ਸਾਹਿਬ ਨੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਬੀੜ ਸਾਹਿਬ ਹੈ, ਉਹਨਾਂ ਨੂੰ ਭੇਟ ਕੀਤੀ ਨਿਸ਼ਾਨੀ ਦੇ ਤੌਰ ਤੇ। ਅੱਜ ਵੀ ਉਹ ਗੁਰੂ ਗ੍ਰੰਥ ਸਾਹਿਬ ਸੰਗਤ ਵਿੱਚ ਦਰਸ਼ਨ ਕਰਾਉਂਦੇ ਆ। ਕਾਫੀ ਸਮਾਂ ਇੱਥੇ ਰੁਕ ਕਰਕੇ ਅੱਗੇ ਨਰਾਇਣ ਦੀ ਧਰਤੀ ਤੇ ਜਾਂਦੇ ਆ, ਉੱਥੇ ਜੈਤ ਰਾਮ ਜੀ ਹੋਏ ਨੇ। ਜੈਤ ਰਾਮ ਜੀ ਨੇ ਬਾਜ ਨੂੰ ਬਾਜਰਾ ਛਕਾਇਆ। ਉੱਥੋਂ ਚੱਲ ਗਏ, ਅਜਮੇਰ ਦੇ ਕੋਲ ਪੁਸ਼ਕਰ ਹੈ, ਭੀਲਵਾੜਾ ਸਾਹਿਬ ਹੈ, ਨੰਦੇੜ ਸਾਹਿਬ ਹੈ। ਇਸ 1708 ਵਿੱਚ ਗੁਰੂ ਸਾਹਿਬ ਨੰਦੇੜ ਸਾਹਿਬ ਪਹੁੰਚਦੇ ਆ। ਉਸ ਦੇ ਉਪਰੰਤ ਕਹਿੰਦੇ ਕਿ ਜਿਹੜੇ ਇਹ ਪੁਰਾਤਨ ਦਰਬਾਰ ਸਾਹਿਬ ਹੈ, ਇਹ ਖੰਡਰ ਹੋ ਗਿਆ ਸੀਗਾ, ਟੁੱਟ ਗਿਆ ਸੀ, ਕੋਈ ਸੇਵਾ ਨਿਭਾਉਣ ਵਾਲਾ ਨਹੀਂ ਹੋਇਆ।
1990 ਤੋਂ ਪਹਿਲਾਂ ਦੋ ਤਿੰਨ ਸੇਵਕ ਹੋਏ ਗਏ, ਸ਼ੰਕਰ ਦਾਸ, ਗੋਪਾਲ ਦਾਸ। 1990 ਤੋਂ ਬਾਅਦ ਡਿਊਟੀ ਲੱਗੀ ਬਾਬਾ ਚੌਥੂ ਦਾਸ ਜੀ ਦੀ। ਪਰਮਾਤਮਾ ਉਸ ਸਮੇਂ ਕਹਿੰਦੇ ਆ ਸੰਗਤ, ਪਰਮਾਤਮਾ ਦੀ ਉਹਨਾਂ ਉੱਤੇ ਕਿਰਪਾ ਹੁੰਦੀ ਹੈ। ਸੰਗਤ ਕਹਿੰਦੀ ਹੈ ਕਿ ਉਸ ਸਮੇਂ ਇਹ ਜਿਹੜਾ ਪੁਰਾਤਨ ਦਰਬਾਰ ਹੈ, ਚਮਗਾਦੜਾਂ ਨਾਲ ਭਰਿਆ ਸੀ, ਖੰਡਰ ਸੀ, ਚੂਨਾ ਪੱਥਰ ਡਿੱਗਿਆ ਹੋਇਆ। ਪਰਮਾਤਮਾ ਦੀ ਕਿਰਪਾ ਉਹਨਾਂ ਦੇ ਉੱਤੇ ਹੁੰਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢਦੇ ਆ, ਸੰਗਤਾਂ ਨੂੰ ਜੋੜਦੇ ਆ ਤੇ ਬਾਹਰੋਂ ਉਪਰਾਲਾ ਕਰਦੇ ਆ, ਸੰਗਤ ਨੂੰ ਜੋੜ ਜੋੜ ਕਰਕੇ ਇਹ ਜਿਹੜੇ ਪੁਰਾਤਨ ਗੁਰਦੁਆਰਾ ਹੈ, ਉਹਦੀ ਮੁਰੰਮਤ ਕਰਾਉਂਦੇ ਆ। ਪਰਮਾਤਮਾ ਦੀ ਬਹੁਤ ਉਹਨੇ ਕਿਰਪਾ ਰਹੀ ਹੈ। ਇਹ ਆਪਾਂ ਸਾਰੀਆਂ ਸੇਵਾਵਾਂ ਦੇਖਦੇ ਆ, ਸੰਗਤ ਦੇ ਸਹਿਯੋਗ ਨਾਲ ਹੀ ਇਹ ਸੇਵਾਵਾਂ ਚੱਲ ਰਹੀ ਹੈ। ਆਓ, ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਦਾ ਧੰਨਵਾਦ। ਇਹ ਜੈਪੁਰ ਤੋਂ ਤਕਰੀਬਨ 50 ਕਿਲੋਮੀਟਰ ਪੈਂਦਾ ਹੈ। ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ ਜਾਂ ਅਜਮੇਰ ਵੱਲ ਜਾਂਦੇ ਹਾਂ ਤਾਂ ਇਹ 2 ਕਿਲੋਮੀਟਰ ਪਹਿਲੇ ਪੈਂਦਾ ਹੈ। ਆਪਣੇ 50 ਕਿਲੋਮੀਟਰ, ਜੈਪੁਰ ਤੋਂ 50 ਕਿਲੋਮੀਟਰ ਪੈਂਦਾ ਹੈ। ਤੇ ਸੰਗਤਾਂ ਨੂੰ ਬੇਨਤੀ ਹੈ, ਆਓ ਦਰਸ਼ਨ ਦਿਓ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦੇ ਆਪਾਂ ਨੇ ਦਰਸ਼ਨ ਕਰ ਲਏ ਹਨਾ, ਲੰਗਰ ਪਾਣੀ ਛਕ ਲਿਆ ਤੇ ਹੁਣ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਨ ਲੱਗਿਆ। ਸਾਵਰਦਾ ਪਿੰਡ ਤੋਂ ਜਿਹੜਾ 12:15 ਵਜੇ ਚੱਲਣ ਲੱਗਿਆ, 50 ਕਿਲੋਮੀਟਰ ਸਫ਼ਰ ਜਿਹੜਾ ਆਪਾਂ ਕਰਕੇ ਜੈਪੁਰ ਪਹੁੰਚਾਂਗੇ। ਦੇਖਦੇ ਹਾਂ ਕਿੰਨੇ ਟਾਈਮ ਤੇ ਪਹੁੰਚਦੇ ਹਾਂ ਤੇ ਦਿੰਦੇ ਹਾਂ ਫਿਰ ਤੁਹਾਨੂੰ ਅੱਗੇ ਦੀ ਅਪਡੇਟ। ਤੇ ਇਹ ਹੈਗਾ ਜੀ ਪਿੰਡ ਸਾਵਰਦਾ, ਜ਼ਿਲ੍ਹਾ ਜੈਪੁਰ, ਤੇ ਆਪਾਂ ਨੇ ਸਫ਼ਰ ਜਿਹੜਾ ਸ਼ੁਰੂ ਕਰਤਾ ਹਨਾ। ਤੇ ਪੁਰਾਣਾ ਪਿੰਡਾਂ ਦੀ ਦਿੱਖ ਵਰਗਾ ਪਿੰਡ ਜੀ ਮੋਖਮਪੁਰਾ, ਤੇ ਖੱਬੇ ਹੱਥ ਮੁੜ ਕੇ ਜਿਹੜਾ ਗਾਉਂ ਆ ਮੋਖਮਪੁਰਾ, ਤੇ ਆਹ ਸਾਰੀ ਮਾਰਕੀਟ ਆ ਰੋਡ ਦੇ ਉੱਤੇ ਬਣੀ ਹੋਈ ਹੈ ਨਾ। ਤੇ ਆਪਾਂ ਸਿੱਧਾ ਜਿਹੜਾ ਜੈਪੁਰ ਨੂੰ ਜਾਵਾਂਗੇ। ਤੇ ਇੱਧਰ ਇੰਡਸਟਰੀਅਲ ਏਰੀਆ ਹੈ ਨਾ, ਉਹ ਸਾਹਮਣੇ ਬੋਰਡ ਵੀ ਲੱਗਿਆ ਹੋਇਆ। ਤੇ ਆਹ ਜਾਂਦਾ ਜੀ ਮੋਖਮਪੁਰਾ ਨੂੰ ਹੈ ਨਾ ਰੋਡ, ਤੇ ਆਪਾਂ ਜਾ ਰਹੇ ਹਾਂ ਸਿੱਧੇ ਜੈਪੁਰ ਦੀ ਵੱਲ। ਤੇ ਸਮਾਂ ਜਿਹੜਾ 1 ਵੱਜ ਕੇ 10 ਮਿੰਟ ਹੋ ਗਏ ਨਾ। ਤੇ ਆਪਾਂ ਜਿਹੜਾ ਮੇਨ ਹਾਈਵੇ ਦੇ ਉੱਤੇ ਰੁਕੇ ਹੋਏ ਆ ਨਾ, ਤੇ ਇੱਥੋਂ ਜਿਹੜੀ ਟੋਲ ਬੂਥ ਦੀ ਦੂਰੀ ਆ 2 ਕਿਲੋਮੀਟਰ ਆ। ਜੈਪੁਰ ਹੈਗਾ ਇੱਥੋਂ 21 ਕਿਲੋਮੀਟਰ। ਤੇ ਆਪਾਂ ਨੈਸ਼ਨਲ ਹਾਈਵੇ 48 ਦੇ ਉੱਤੇ ਸਫ਼ਰ ਕਰ ਰਹੇ ਹਾਂ, 48 ਦੇ ਉੱਤੇ। ਆਪਾਂ ਨੇ ਹੁਣ ਤੱਕ ਜਿਹੜਾ 61 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ ਹਨਾ। ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਜਿਹੜਾ 21 ਕਿਲੋਮੀਟਰ ਸਫ਼ਰ ਆਪਾਂ ਤੈਅ ਕਰਦੇ ਹਾਂ। ਸਮਾਂ ਹੋ ਚੁੱਕਿਆ ਜੀ 4:45 ਦਾ, ਤੇ ਚੱਲਦੇ ਹਾਂ, ਦੇਖਦੇ ਹਾਂ ਆਪਾਂ ਕਿੰਨੇ ਟਾਈਮ 'ਚ ਜਿਹੜਾ ਜੈਪੁਰ ਪਹੁੰਚਦੇ ਹਾਂ। ਆਪਾਂ ਟੋਲ ਪਲਾਜ਼ੇ ਤੇ ਪਹੁੰਚ ਗਏ ਭਾਈ, ਠੀਕਰੀਆ ਗਾਉਂ ਦਾ ਟੋਲ ਪਲਾਜ਼ਾ। ਤੇ ਇੱਧਰਲੇ ਪਾਸੇ ਆਪਣੇ ਗਾਉਂ ਆ ਠੀਕਰੀਆ, ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਆਹ ਲਿਖਿਆ ਵੀ ਹੋਇਆ ਠੀਕਰੀਆ ਟੋਲ ਪਲਾਜ਼ਾ। ਦਿੱਲੀ ਅਜਮੇਰ ਰੋਡ ਆ ਜੀ ਇਹ। 19 ਕਿਲੋਮੀਟਰ ਦੀ ਦੂਰੀ ਰਹਿ ਗਈ ਜੈਪੁਰ ਦੀ। ਤੇ ਜੈਪੁਰ ਦਾ ਸਫ਼ਰ ਆ ਜਿਹੜਾ ਅੱਜ ਆਪਾਂ ਤੈਅ ਕਰ ਲਾਂਗੇ ਹਨਾ, ਟਾਈਮ ਰਹਿੰਦੇ ਨਾਲ। ਤੇ ਟਾਈਮ ਹਲੇ ਹੋਇਆ 5 ਵੱਜਣ ਵਾਲੇ ਨੇ ਜੀ, 5 ਵੱਜਣ 'ਚ ਜਿਹੜੇ 10 ਮਿੰਟ ਰਹਿੰਦੇ ਨੇ। ਤੇ ਚੱਲਦੇ ਆਪਾਂ ਜੈਪੁਰ ਦੀ ਵੱਲ। ਹਾਂਜੀ ਸੁਖਪ੍ਰੀਤ ਜੀ।
ਕਿੰਨੇ ਕਿਲੋਮੀਟਰ ਰਹਿ ਗਿਆ?
19 ਕੁ ਕਿਲੋਮੀਟਰ ਰਹਿ ਗਿਆ ਬਾਈ ਜੈਪੁਰ ਉਰੋਂ।
ਸਮਾਂ?
ਸਮਾਂ ਹੋ ਗਿਆ, 5 ਵੱਜਣ 'ਚ 10 ਮਿੰਟ ਰਹਿੰਦੇ ਨੇ।
4:45 ਹੋ ਗਏ।
ਹਾਂ, ਤੇ ਕਿਵੇਂ ਦਾ ਲੱਗ ਰਿਹਾ ਸਫ਼ਰ ਦੇ ਵਿੱਚ?
ਵਧੀਆ ਲੱਗਦਾ ਬਾਈ।
ਅੱਜ ਥਕਾਵਟ ਨਹੀਂ ਹੋਈ ਹੈ ਨਾ?
ਅੱਜ ਹਾਈਵੇ ਸੀਗਾ, ਰੋਡ ਪੱਧਰਾ ਸੀ, ਚੜ੍ਹਾਈਆਂ ਨਹੀਂ ਪਈਆਂ ਹੈਗੀਆਂ। ਜਦੋਂ ਚੜ੍ਹਾਈਆਂ ਪੈਂਦੀਆਂ ਨੇ ਫਿਰ ਸਫ਼ਰ ਹੌਲੀ ਹੋ ਜਾਂਦਾ। ਟਿੱਬੇ ਟੁੱਬੇ ਹੈ ਨਹੀਂ ਸੀ, ਪੱਧਰਾ ਰੋਡ ਸੀ ਇਹ। ਪੁਲ ਜ਼ਰੂਰ ਆਏ ਨੇ ਇੱਕ ਦੋ, ਇੰਨੇ ਜ਼ਿਆਦਾ ਨਹੀਂ ਸੀ, ਦੋ ਕੁ ਫਲਾਈਓਵਰ ਆਏ ਨੇ।
ਟ੍ਰੈਫਿਕ ਬਹੁਤ ਆ ਨਾ ਯਾਰ ਆਹ ਰੋਡ ਦੇ ਉੱਤੇ।
ਦਿੱਲੀ ਨਾਲ ਕਨੈਕਟ ਹੁੰਦਾ ਨਾ ਰੋਡ ਇਹ।
ਹਾਂ, ਦਿੱਲੀ ਟੂ ਅਜਮੇਰ ਰੋਡ ਆ ਇਹ।
ਦਿੱਲੀ, ਹਾਂ।
ਤੇ ਪਿੱਛੇ ਤੁਸੀਂ ਟ੍ਰੈਫਿਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜੀਆਂ ਗੱਡੀਆਂ ਨੇ ਤੇ ਬਹੁਤ ਨੈਸ਼ਨਲ ਹਾਈਵੇ ਤੇ ਥੋੜੀ ਦੇਖ ਕੇ ਕਰਨੀ ਪੈਂਦੀ ਹੈ ਆਪਾਂ ਨੂੰ ਸਾਈਕਲਿੰਗ ਦੇ।
ਟਰੱਕ ਬਹੁਤ ਤੇਜ਼ ਆਉਂਦੇ ਆ ਬਾਈ, ਦੇਖਣਾ ਪੈਂਦਾ ਲਾਈਨ ਤੋਂ, ਚਿੱਟੀ ਪੱਟੀ ਤੋਂ ਇੱਧਰ ਹੀ ਰੱਖਣਾ।
ਹਾਂ, ਚਿੱਟੀ ਪੱਟੀ ਤੋਂ ਜਿਹੜਾ ਅੰਦਰ ਚਲਾਉਣਾ ਪੈਂਦਾ।
ਕਿਤੇ ਕਿਤੇ ਚਿੱਟੀ ਪੱਟੀ ਯਾਰ ਇੱਕ ਗੱਲ ਪਤਾ ਕੀ ਆ, ਤੇ ਆਹ ਜਿਵੇਂ ਹੁਣ ਇੱਥੇ ਵੀ ਇੱਕ ਦੇਖੀਏ ਟੋਲ ਪਲਾਜ਼ਾ, ਇਹ ਰੋਡ ਤੇ ਟੋਲ ਫੀਸ ਲਈ ਜਾਂਦੀ ਆ। ਇਹਦੀ ਆਹ ਚਿੱਟੀ ਪੱਟੀ ਦੇਖ ਲਾ, ਜੇ ਦਿਖਾਈਏ, ਆਹ ਲੈ ਲਾਈਨ ਦਿਖਦੀ ਨਹੀਂ ਹੈਗੀ। ਹੁਣ ਬੰਦਾ ਕਿੱਥੇ ਸਾਈਕਲ ਚਲਾਊਗਾ ਉਰੇ? ਮੋਟਰਸਾਈਕਲ ਵਾਲਾ ਕਿੱਥੇ ਚਲਾਊਗਾ ਨਾ? ਤੇ ਰੋਡ ਬਜਰੀ ਆ, ਉਹ ਤੋਂ ਟਾਇਰ ਤਿਲਕਦਾ। ਤੇ ਪਿੱਛੇ ਦਾ ਸਾਫ ਸੀ ਰਾਹ ਦਾ ਬੜਾ ਬੁਰਾ ਹਾਲ ਆ, ਕਿਤੇ ਕਿਤੇ ਮਿੱਟੀ ਇੰਨੀ ਇੰਨੀ ਚੜੀ ਹੁੰਦੀ ਆ, ਤਾਂ ਕਰਕੇ ਫਿਰ ਇੱਧਰ ਕਰਨਾ ਪੈ ਜਾਂਦਾ ਸਾਈਕਲ, ਫਿਰ ਪ੍ਰੋਬਲਮ ਆਉਂਦੀ ਆ, ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ।
ਤੇ ਆਪਾਂ ਪਹੁੰਚ ਗਏ ਜੀ ਜੈਪੁਰ, ਤੇ ਆਹ ਰੋਡ ਜਿਹੜਾ ਜਾਂਦਾ ਦਿੱਲੀ ਨੂੰ ਹਨਾ, ਤੇ ਟ੍ਰੈਫਿਕ ਤੁਸੀਂ ਪਿੱਛੇ ਦੇਖ ਲਓ ਕਿੰਨੀ ਆ, ਪੂਰਾ ਟ੍ਰੈਫਿਕ ਜਾਮ ਹੋਇਆ ਪਿਆ। ਬੱਤੀ ਜਿਹੜੀ 39 ਸੈਕਿੰਡ ਦੀ ਰਹਿ ਗਈ। ਤੇ ਹੁਣ ਇੱਥੋਂ ਚੱਲਦੇ ਆਂ ਗੁਰਦੁਆਰਾ ਸਾਹਿਬ, ਤੇ ਅੱਜ ਦੀ ਰਾਤ ਜਿਹੜੀ ਜੈਪੁਰ ਗੁਰਦੁਆਰਾ ਸਾਹਿਬ ਰਹਾਂਗੇ। ਤੇ ਗੁਰਦੁਆਰਾ ਸਾਹਿਬ ਦੀ ਦੂਰੀ ਜਿਹੜੀ ਇੱਥੋਂ 1 ਕਿਲੋਮੀਟਰ ਆ, ਤੇ ਸਾਹਮਣੇ ਬਹੁਤ ਸੋਹਣਾ ਚੌਂਕ ਆਇਆ ਤੇ ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਗਈ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਹਨਾ? ਹਾਂ ਸੁਖਪ੍ਰੀਤ?
ਹਾਂ ਬਾਈ, ਸ਼ਹਿਰ ਬਹੁਤ ਵੱਡਾ ਜੈਪੁਰ ਯਾਰ, ਟਾਈਮ ਬਹੁਤ ਲੱਗਦਾ।
ਆਪਾਂ ਗੁਰਦੁਆਰਾ ਸਿੰਘ ਸਭਾ ਆਏ ਸੀਗੇ ਹਨਾ, ਤੇ ਇੱਥੇ ਰਹਿਣ ਲਈ ਕਮਰਾ ਮਿਲਿਆ ਨਹੀਂ ਆਪਾਂ ਨੂੰ, ਸੰਗਤ ਜ਼ਿਆਦਾ ਆਈ ਹੋਈ ਆ। ਤੇ ਅੱਗੇ ਇੱਕ ਗੁਰਦੁਆਰਾ ਸਾਹਿਬ ਹੋਰ ਨੇ ਹਨਾ, ਤੇ ਆਪਾਂ ਉੱਥੇ ਪਤਾ ਕਰਦੇ ਹਾਂ ਹੁਣ। ਤੇ ਇੱਥੇ ਜਿਹੜਾ ਆਪਾਂ ਨੂੰ ਰੂਮ ਮਿਲਿਆ ਨਹੀਂ ਹੈਗਾ ਹਨਾ।
ਅੱਜ ਆਪਾਂ ਪਹੁੰਚ ਗਏ ਸੀਗੇ ਜੀ ਜੈਪੁਰ। ਗੁਰਦੁਆਰਾ ਸਿੰਘ ਸਭਾ 'ਚ ਤਾਂ ਜਿਹੜਾ ਰੂਮ ਨਹੀਂ ਮਿਲਿਆ, ਇੱਕ ਗੁਰਦੁਆਰਾ ਸਾਹਿਬ ਟਰਾਂਸਪੋਰਟ ਨਗਰ ਦੇ ਵਿੱਚ ਨੇ ਤੇ ਉੱਥੇ ਆਪਾਂ ਨੂੰ ਰੂਮ ਮਿਲ ਗਿਆ ਤੇ ਅੱਜ ਆਪਾਂ ਇੱਥੇ ਰੈਸਟ ਕਰਾਂਗੇ ਨਾ। ਅੱਜ ਆਪਣਾ 90 ਕਿਲੋਮੀਟਰ ਦਾ ਸਫ਼ਰ ਸੀਗਾ ਸਾਰਾ ਸਫ਼ਰ ਤੇ ਗੁਰਦੁਆਰਾ ਸਾਹਿਬ ਤੱਕ ਦਾ ਹਨਾ। ਤੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਨੇ ਰੂਮ ਲੈ ਲਿਆ ਤੇ ਹੁਣ ਲੱਗਿਆ ਕਰਨ ਰੈਸਟ। ਸਵੇਰੇ ਆਪਾਂ ਜਿਹੜਾ ਤੁਹਾਨੂੰ ਜੈਪੁਰ ਘੁਮਾਵਾਂਗੇ ਹਨਾ। ਤੇ ਹੁਣ ਇੱਥੇ ਵੀਡੀਓ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜੀ ਕੱਲ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।